ਚੱਲ ਵੀਰੇ, ਕੱਢ ਰੁਮਾਲ।
ਰੁਮਾਲ ਤਾਂ ਮੈਂ ਲੈ ਕੇ ਨਹੀਂ ਆਇਆ।
ਚੱਲ ਕੋਈ ਗੱਲ ਨਹੀਂ ਵੀਰੇ, ਆਪਾਂ ਅੰਦਰੋਂ ਲੈ ਲਾਂਗੇ।
ਯਾਰ, ਜਦੋਂ ਮੈਂ ਗੁਰਦੁਆਰੇ ਜਾਣਾ ਹੀ ਨਹੀਂ ਸੀ, ਮੈਂ ਰੁਮਾਲ ਤਾਂ ਹੀ ਲੈ ਕੇ ਨਹੀਂ ਆਇਆ।
ਕਿਉਂ ਵੀਰੇ?
ਯਾਰ, ਰੱਬ ਤੇਰੀ ਵੱਧ ਮੰਨਦਾ ਨਾ, ਤੂੰ ਮੱਥਾ ਟੇਕਿਆ, ਮੈਂ ਤੇਰੀ ਬਾਹਰ ਵੇਟ ਕਰਦਾ।
ਵੀਰੇ, ਤੇਰਾ ਦਿਮਾਗ ਸਹੀ ਆ? ਗੁਰੂ ਘਰ ਬਾਰੇ ਇਦਾਂ ਦੀਆਂ ਗੱਲਾਂ ਨਹੀਂ ਕਹੀਦੀਆਂ ਹੁੰਦੀਆਂ।
ਯਾਰ, ਗੁਰੂ ਘਰ ਸੇਵਾ ਕਰ ਕਰਕੇ ਮੈਨੂੰ ਮਿਲਿਆ ਕੀ ਆ? ਨੌਕਰੀ ਮੇਰੀ ਚਲੀ ਗਈ, ਘਰ ਆਪਣਾ ਵਿਖਣ ਲੱਗਿਆ, ਬਾਪੂ ਮੰਜੇ ਤੇ ਬਿਮਾਰ ਪਿਆ ਰਹਿੰਦਾ।
ਵੀਰੇ, ਗੁਰੂ ਘਰ ਸੇਵਾ ਕੁਝ ਪਾਉਣ ਲਈ ਨਹੀਂ, ਸਗੋਂ ਤੇ ਸਰਦਾ ਤੇ ਵਿਸ਼ਵਾਸ ਦੀ ਹੁੰਦੀ ਆ।
ਯਾਰ, ਆਹੀ ਸ਼ਰਧਾ ਤੇ ਵਿਸ਼ਵਾਸ ਮੇਰੇ 'ਚ ਨਹੀਂ ਰਿਹਾ ਹੁਣ।
ਵੀਰੇ।
ਯਾਰ, ਜਦੋਂ ਸਭ ਕੁਝ ਠੀਕ ਹੋ ਗਿਆ ਨਾ, ਉਦੋਂ ਮੈਂ ਜਾ ਆਉਂਗਾ। ਬਾਕੀ ਮੈਨੂੰ ਤਾਂ ਇਹ ਵੀ ਵਿਸ਼ਵਾਸ ਨਹੀਂ ਕਿ ਰੱਬ ਹੈ ਵੀ ਕਿ ਨਹੀਂ।
ਵੀਰੇ, ਤੁਸੀਂ ਇੱਥੇ ਰੁਕੋ, ਮੈਂ ਮੱਥਾ ਟੇਕ ਕੇ ਆਇਆ।
ਬਾਈ ਜੀ, ਘਰ ਵਾਸਤੇ ਕੋਈ ਝਾੜੂ ਵੈਪਰ ਲੈ ਲੈਂਦੇ, ਸਵੇਰ ਦਾ ਕੋਈ ਸਮਾਨ ਨਹੀਂ ਵਿਕਿਆ ਗਾ। ਜੇ ਤੁਸੀਂ ਲੈ ਲਓਗੇ, ਮੈਂ ਆਪਦੇ ਜਵਾਕਾਂ ਲਈ ਸ਼ਾਮ ਨੂੰ ਖਾਣ ਪੀਣ ਨੂੰ ਕੁਛ ਲੈ ਜਾਊਂਗਾ।
ਵਾਹ ਓ ਬਾਈ ਤੇਰੇ, ਅਰਦਾਸਾਂ ਤੂੰ ਰੱਬ ਅੱਗੇ ਕਰੀ ਜਾਂਦਾ ਤੇ ਮੰਗਦਾ ਬੰਦੇ ਤੋਂ ਪਿਆ।
ਬਾਈ ਜੀ, ਦਿੰਦਾ ਤਾਂ ਉਹ ਵਾਹਿਗੁਰੂ ਹੀ ਆ, ਆਪਾਂ ਤਾਂ ਇੱਕ ਜਰੀਆ ਵਾ। ਕੀ ਪਤਾ ਅੱਜ ਵਾਹਿਗੁਰੂ ਨੇ ਤੁਹਾਨੂੰ ਭੇਜਿਆ ਹੋਵੇ ਮੇਰੀ ਮਦਦ ਕਰਨ ਵਾਸਤੇ।
ਯਾਰ, ਤੈਨੂੰ ਕੋਈ ਜ਼ਿਆਦਾ ਵਿਸ਼ਵਾਸ ਨਹੀਂ ਰੱਬ ਤੇ? ਆ ਜਿਹੜੇ ਤੇਰੇ ਹਾਲਾਤ ਨੇ ਨਾ, ਇਹ ਇਹਦੇ ਕਰਕੇ ਹੀ ਆ। ਨਾਲੇ ਇਕੱਲੇ ਵਿਸ਼ਵਾਸ ਨਾਲ ਰੋਟੀ ਨਹੀਂ ਬਣਦੀ, ਘਰ ਚਲਾਉਣ ਲਈ ਕੰਮ ਕਰਨਾ ਪੈਂਦਾ। ਆ ਜਿਹੜੇ ਤੇਰੇ ਮਾੜੇ ਹਾਲਾਤ ਬਣੇ ਨੇ ਨਾ, ਇਹਦੇ ਲਈ ਰੱਬ ਹੀ ਜ਼ਿੰਮੇਵਾਰ ਆ। ਤੇ ਜਿਹੜੇ ਮੇਰੇ ਮਾੜੇ ਹਾਲਾਤ ਬਣੇ ਨੇ, ਉਹਦੇ ਲਈ ਵੀ ਰੱਬ ਹੀ ਜ਼ਿੰਮੇਵਾਰ ਆ।
ਰੱਬ ਤੇ ਵਿਸ਼ਵਾਸ ਰੱਖ ਬਾਈ, ਸਭ ਕੁਝ ਠੀਕ ਹੋ ਜੂ।
ਉਹ ਕੀ ਠੀਕ ਹੋ ਜੂ? ਮੈਨੂੰ ਤਾਂ ਲੱਗਦਾ ਰੱਬ ਹੈ ਹੀ ਨਹੀਂ। ਜੇ ਰੱਬ ਹੁੰਦਾ ਨਾ, ਦੁਨੀਆ ਤੇ ਇੰਨੀਆਂ ਦੁੱਖ ਤਕਲੀਫਾਂ ਨਾ ਹੁੰਦੀਆਂ।
ਅੱਛਾ, ਇਹਦਾ ਮਤਲਬ ਤੈਨੂੰ ਲੱਗਦਾ ਕਿ ਰੱਬ ਹੈ ਨਹੀਂ। ਬਾਈ, ਲੈ ਪੱਥਰ, ਜੇ ਤੈਨੂੰ ਰੱਬ ਤੇ ਵਿਸ਼ਵਾਸ ਨਹੀਂ ਨਾ, ਤਾਂ ਮਾਰ ਗੁਰਦੁਆਰਾ ਸਾਹਿਬ ਦੇ ਵਿੱਚ।
ਉਹ ਬਾਈ, ਤੇਰਾ ਦਿਮਾਗ ਤਾਂ ਠੀਕ ਆ? ਗੁਰਦੁਆਰਾ ਸਾਹਿਬ 'ਚ ਕੌਣ ਪੱਥਰ ਮਾਰਦਾ ਹੁੰਦਾ? ਪਾਪ ਲੱਗਦਾ ਬਾਈ।
ਦੇਖ ਤਾਂ ਬਾਈ, ਆ ਫੁੱਲਾਂ 'ਚ ਖੁਸ਼ਬੂ ਆਉਂਦੀ ਹੈ।
ਬਈ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਜੇ ਫੁੱਲ ਨੇ ਤਾਂ ਖੁਸ਼ਬੂ ਤਾਂ ਆਊਗੀ ਹੋਈ।
ਬਸ ਬਾਈ, ਆ ਫੁੱਲਾਂ ਆ ਗਈ ਰੱਬ ਆ। ਜਿਹੜਾ ਇਨਸਾਨ ਸੱਚੀ ਸਰਧਾ ਤੇ ਵਿਸ਼ਵਾਸ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਨਾ, ਉਹਨੂੰ ਇਹ ਖੁਸ਼ਬੂ ਮਿਲਦੀ ਆ। ਇਸੇ ਕਰਕੇ ਤੁਹਾਡੇ ਵਿੱਚੋਂ ਇਹ ਖੁਸ਼ਬੂ ਆਉਂਦੀ ਆ, ਤਾਂ ਹੀ ਤੁਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਗਏ।
ਪਰ ਜਿਹੜੇ ਲੋਕ ਰੱਬ 'ਚ ਇੰਨਾ ਵਿਸ਼ਵਾਸ ਰੱਖਦੇ ਆ, ਇਹ ਦੁੱਖ ਤਕਲੀਫਾਂ ਉਹਨਾਂ ਨੂੰ ਵੀ ਹੁੰਦੀਆਂ।
ਇਹ ਸਭ ਨਾ ਆਪਣੇ ਚੰਗੇ ਮਾੜੇ ਕਰਮਾਂ ਦੇ ਚੱਕਰ ਹੁੰਦੇ ਆ। ਹੋ ਸਕਦਾ ਪਿਛਲੇ ਜਨਮ 'ਚ ਚੰਗੇ ਮਾੜੇ ਕਰਮ ਕੀਤੇ ਹੋਣ।
ਯਾਰ।
ਦੇਖ, ਮੈਂ ਤਾਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਵੀਕਾਰ ਕਰ ਰਿਹਾ, ਇਸੇ ਕਰਕੇ ਮੇਰਾ ਵਾਹਿਗੁਰੂ ਤੇ ਪੂਰਾ ਭਰੋਸਾ। ਉਹ ਜੋ ਵੀ ਕਰਦਾ ਨਾ, ਸਹੀ ਕਰਦਾ। ਨਾਲੇ ਜਿਹੜੇ ਆਪਣੇ ਮਾੜੇ ਹਾਲਾਤ ਆ, ਇਹਦਾ ਮਤਲਬ ਇਹ ਥੋੜੀ ਆ ਆਪਣੇ ਹਮੇਸ਼ਾ ਆਹੀ ਹਾਲਾਤ ਰਹਿਣਗੇ। ਉਹ ਵਾਹਿਗੁਰੂ ਆਪਣੇ ਦਿਨ ਬਦਲੂਗਾ ਬਾਈ। ਤੁਸੀਂ ਸੋਚੋ, ਦਿਲੋਂ ਵਿਸ਼ਵਾਸ ਰੱਖ ਕੇ ਅਰਦਾਸ ਤਾਂ ਕਰੋ ਬਾਈ। ਆ ਜਿਹੜੇ ਛੋਟੇ ਛੋਟੇ ਦੁੱਖ ਆ ਨਾ, ਵਾਹਿਗੁਰੂ ਆਪਾਂ ਨੂੰ ਵੱਡੇ ਵੱਡੇ ਪਹਾੜਾਂ ਵਰਗੇ ਦੁੱਖਾਂ ਤੋਂ ਬਚਾ ਲੈਂਦਾ। ਬਾਈ, ਜੇ ਤੁਸੀਂ ਮੇਰੇ ਤੋਂ ਆਹ ਸਮਾਨ ਨਹੀਂ ਲੈਣਾ ਤਾਂ ਕੋਈ ਗੱਲ ਨਹੀਂ, ਹੋ ਸਕਦਾ ਰੱਬ ਨੇ ਮੇਰੀ ਮਦਦ ਲਈ ਕਿਸੇ ਹੋਰ ਨੂੰ ਭੇਜਿਆ ਹੋਵੇ। ਪਰ ਇੱਕ ਗੱਲ ਯਾਦ ਰੱਖਿਓ, ਮਦਦ ਤਾਂ ਬਾਈ ਉਹ ਵਾਹਿਗੁਰੂ ਹੀ ਕਰਦਾ, ਬਸ ਜਰੀਆ ਬਦਲ ਬਦਲ ਕੇ ਭੇਜ ਦਿੰਦਾ। ਠੀਕ ਆ ਬਾਈ, ਮੈਂ ਚੱਲਦਾ।